ਵਾਲੀ ਵਈ ਹੈ ਜੀ, ਜਿੱਥੇ ਮਹਾਰਾਜ ਜੀ ਨੇ ਤਿੰਨ ਦਿਨ ਅਲੋਪ ਰਹੇ ਤੇ ਮਹਾਰਾਜ ਇੱਥੋਂ ਪ੍ਰਗਟ ਹੋ ਕੇ ਗੁਰਦੁਆਰਾ ਸੰਤ ਘਾਟ ਵਿਖੇ ਪ੍ਰਗਟ ਹੋ ਕੇ ਮੂਲ ਮੰਤਰ ਸਾਹਿਬ ਦਾ ਉਚਾਰਨ ਕੀਤਾ। ਆਓ ਜੀ, ਆਪਾਂ ਮੂਲ ਮੰਤਰ ਸਥਾਨ ਦੇ ਦਰਸ਼ਨ ਕਰੀਏ। ਇਸ ਤਰ੍ਹਾਂ ਬਣਦਾ ਜੀ ਇਹ। ਪਹਿਲੀ ਉਦਾਸੀ, ਫਿਰ ਦੂਜੀ ਉਦਾਸੀ, ਤੀਜੀ ਤੇ ਚੌਥੀ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਮੂਲ ਮੰਤਰ ਜੋ ਉਚਾਰਨ ਕੀਤਾ ਸੀਗਾ ਮਹਾਰਾਜ ਜੀ ਨੇ, ਕਿ ਨਾਨਕ ਹੋਸੀ ਭੀ ਸੱਚ ਤੱਕ ਹੀ ਮਹਾਰਾਜ ਜੀ ਨੇ ਉਚਾਰਨ ਕੀਤਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੁਲਤਾਨਪੁਰ ਲੋਧੀ ਆਏ ਆ ਤੇ ਆਪਾਂ ਗੁਰਦੁਆਰਾ ਸੰਤ ਘਾਟ ਦੇ ਦਰਸ਼ਨ ਕਰਨ ਲੱਗੇ ਆ, ਉਹ ਤੁਹਾਨੂੰ ਵੀ ਨਾਲ ਕਰਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸੰਤ ਘਾਟ, ਜਿੱਥੇ ਮਹਾਰਾਜ ਜੀ ਤਿੰਨ ਦਿਨ ਅਲੋਪ ਰਹਿਣ ਤੋਂ ਬਾਅਦ, ਵਈ ਵਿੱਚ ਤਿੰਨ ਦਿਨ ਅਲੋਪ ਰਹਿਣ ਤੋਂ ਬਾਅਦ ਪ੍ਰਗਟ ਹੋਏ ਸੀਗੇ। ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਡੁੱਬੀ ਲਗਾ ਕੇ ਤਿੰਨ ਦਿਨ ਅਲੋਪ ਰਹੇ। ਕਹਿਣ ਦਾ ਭਾਵ ਗੁਰੂ ਨਾਨਕ ਦੇਵ ਜੀ ਪ੍ਰਮਾਤਮਾ ਕੋਲ ਗਏ ਤਿੰਨ ਦਿਨ ਤੇ ਮਹਾਰਾਜ ਅਲੋਪ ਰਹੇ ਵਈ ਦੇ ਵਿੱਚ। ਤੇ ਕਿਸੇ ਨੇ ਬੇਬੇ ਨਾਨਕੀ ਜੀ ਨੂੰ ਦੱਸਿਆ ਜਾ ਕਰਕੇ ਕਿ ਇਹ ਬੇਬੇ ਨਾਨਕੀ ਜੀ, ਤੁਹਾਡੇ ਭਾਈ ਜੋ ਹਨ ਬਾਬੇ ਨਾਨਕ ਜੀ, ਉਹ ਵਈ ਵਿੱਚ ਹੀ ਡੁੱਬ ਗਏ ਸਨ ਤੇ ਬਾਹਰ ਨਹੀਂ ਆਏ। ਤੇ ਫਿਰ ਬੇਬੇ ਨਾਨਕੀ ਜੀ ਨੇ ਉਹਨਾਂ ਨੂੰ ਦੱਸਿਆ ਕਿ ਉਹ ਆਪ ਹੀ ਸ੍ਰਿਸ਼ਟੀ ਨੂੰ ਸਾਜਣਹਾਰ ਨੇ, ਉਹ ਡੁੱਬ ਨਹੀਂ ਸਕਦੇ ਤੇ ਉਹ ਕਿਸੇ ਕੰਮ ਕਾਰਨ ਹੀ ਗਏ ਹੋਏ ਨੇ। ਇਸ ਕਾਰਨ ਵੀ ਮਹਾਰਾਜ ਪ੍ਰਮਾਤਮਾ ਕੋਲ ਗਏ ਤੇ ਪ੍ਰਮਾਤਮਾ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਸ੍ਰਿਸ਼ਟੀ ਦੇ ਜਿਹੜੇ ਕੰਮ ਵਾਸਤੇ ਭੇਜਿਆ ਸੀ, ਉਹ ਕੰਮ ਕਿਵੇਂ ਦਾ ਚੱਲ ਰਿਹਾ ਹੈ? ਮਹਾਰਾਜ ਜੀ ਨੇ ਦੱਸਣਾ ਕੀਤਾ ਕਿ ਉਹ ਸ੍ਰਿਸ਼ਟੀ ਦੇ ਜੋ ਲੋਕ ਹਨ ਝਗੜਾਲੂ ਹਨ ਤੇ ਹਰੇਕ ਨੇ ਜਾਤ ਪਾਤ ਬਣਾਈ ਹੋਈ ਹੈ ਆਪਣੀ। ਤੇ ਮਹਾਰਾਜ ਜੀ ਨੇ ਫਿਰ ਇਸ ਸਥਾਨ ਤੇ ਜਿੱਥੇ ਆਪਾਂ ਖੜੇ ਹਾਂ ਗੁਰਦੁਆਰਾ ਸੰਤ ਘਾਟ ਵਿਖੇ, ਮਹਾਰਾਜ ਤਿੰਨ ਦਿਨ ਅਲੋਪ ਰਹਿਣ ਤੋਂ ਬਾਅਦ ਮਹਾਰਾਜ ਇੱਥੇ ਪ੍ਰਗਟ ਹੋ ਕਰਕੇ ਗੁਰਦੁਆਰਾ ਸੰਤ ਘਾਟ ਵਿਖੇ ਗੁਰਬਾਣੀ ਮੂਲ ਮੰਤਰ ਸਾਹਿਬ ਦਾ ਉਚਾਰਨ ਇੱਥੇ ਕੀਤਾ ਮਹਾਰਾਜ ਜੀ ਨੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਰੰਭਤਾ ਇੱਥੋਂ ਸ਼ੁਰੂ ਹੋਈ।
ਬਾਬਾ ਜੀ, ਵੇਈਂ ਕਿੱਥੇ?
ਉਹ ਵੇਈਂ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਉਹ ਵੇਈਂ ਇੱਥੋਂ ਬਾਹਰ ਨਿਕਲਦਿਆਂ ਹੀ ਕੁਛ ਹੀ ਮੀਲ ਤੇ ਹੈ, ਪੰਜਾਹ ਪੰਜਾਹ ਕਦਮਾਂ ਤੇ ਹੈਗੀ ਇੱਥੇ ਵੇਈਂ। ਤੇ ਇੱਥੇ ਪਹਿਲਾਂ ਸ਼ਮਸ਼ਾਨ ਭੂਮੀ ਹੁੰਦੀ ਸੀਗੀ ਤੇ ਮਹਾਰਾਜ ਜੀ ਇੱਥੇ ਕੋਈ ਆਉਂਦਾ ਜਾਂਦਾ ਨਹੀਂ ਸੀਗਾ। ਤੇ ਮਹਾਰਾਜ ਜੀ ਨੇ ਫਿਰ ਇੱਥੇ ਸੁੱਖ ਸ਼ਾਂਤਮਈ ਮਾਹੌਲ ਸੀਗਾ। ਮਹਾਰਾਜ ਜੀ ਨੇ ਇੱਥੇ ਗੁਰਬਾਣੀ ਦੀ ਆਰੰਭਤਾ ਕੀਤੀ ਤੇ ਪਹਿਲੀ ਉਦਾਸੀ ਇੱਥੋਂ ਸ਼ੁਰੂ ਕੀਤੀ ਮਹਾਰਾਜ ਜੀ ਨੇ। ਆਸਾ ਦੀ ਵਾਰ ਦੇ ਕੀਰਤਨ ਦੇ ਨਾਲ ਪਹਿਲੀ ਉਦਾਸੀ ਸ਼ੁਰੂ ਕੀਤੀ। ਆਪਾਂ ਤੁਹਾਨੂੰ ਵੇਈਂ ਦੇ ਦਰਸ਼ਨ ਵੀ ਕਰਾਉਂਦੇ ਆ। ਅੱਜ ਪਹਿਲਾਂ ਵੇਈਂ ਹੁੰਦੀ ਸੀਗੀ, ਜਿੱਥੋਂ ਮਹਾਰਾਜ ਜੀ ਨੇ ਪ੍ਰਗਟ ਹੋ ਕਰਕੇ ਮੂਲ ਮੰਤਰ ਦਾ ਉਚਾਰਨ ਕੀਤਾ। ਇਹ ਮੂਲ ਮੰਤਰ ਸਾਹਿਬ ਦੇ ਦਰਸ਼ਨ ਕਰਾਓ ਸਾਰੀ ਸੰਗਤ ਨੂੰ, ਨਾਲੇ ਆਪ ਵੀ ਕਰੋ। ਤੇ ਆਜੋ ਹੁਣ ਤੁਹਾਨੂੰ ਵੇਈਂ ਦੇ ਦਰਸ਼ਨ ਕਰਾਉਂਦੇ ਆ ਜੀ।
ਬਾਬਾ ਜੀ, ਕਿਹੜੀ ਵੇਈਂ ਆ ਬਈ?
ਇਹ ਵਾਲੀ ਵੇਈਂ ਹੈ ਜੀ, ਜਿੱਥੇ ਮਹਾਰਾਜ ਜੀ ਨੇ ਤਿੰਨ ਦਿਨ ਅਲੋਪ ਰਹੇ ਤੇ ਮਹਾਰਾਜ ਇੱਥੋਂ ਪ੍ਰਗਟ ਹੋ ਕੇ ਗੁਰਦੁਆਰਾ ਸੰਤ ਘਾਟ ਵਿਖੇ ਪ੍ਰਗਟ ਹੋ ਕੇ ਮੂਲ ਮੰਤਰ ਸਾਹਿਬ ਦਾ ਉਚਾਰਨ ਕੀਤਾ। ਇਹ ਵਾ ਉਹ ਵੇਈਂ।
ਕਰੀਏ
ਹਾਂਜੀ, ਆਓ ਦਰਸ਼ਨ ਕਰੀਏ। ਆਹ ਆਈ ਵੇਈਂ ਉਹ।
ਚਲੋ।
ਤੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਤਿੰਨ ਕੁ ਮੀਲ ਦੀ ਦੂਰ ਆ ਜੀ। ਇੱਥੋਂ ਮਹਾਰਾਜ ਆਏ ਸੀਗੇ ਤੇ ਮਹਾਰਾਜ ਇੱਥੋਂ ਨਿਕਲ ਕਰਕੇ ਗੁਰਦੁਆਰਾ ਸੰਤ ਘਾਟ ਵਿਖੇ ਜਿਹੜੇ ਮੂਲ ਮੰਤਰ ਦਾ ਉਚਾਰਨ ਕੀਤਾ ਸੀ। ਆਓ ਤੁਹਾਨੂੰ ਮੂਲ ਮੰਤਰ ਸਥਾਨ ਦੇ ਦਰਸ਼ਨ ਕਰਾਉਂਦੇ ਆ ਜੀ। ਆਓ ਜੀ, ਆਪਾਂ ਮੂਲ ਮੰਤਰ ਸਥਾਨ ਦੇ ਦਰਸ਼ਨ ਕਰੀਏ।
ਤੇ ਮੂਲ ਮੰਤਰ ਦੇ ਪਰਿਕਰਮਾ ਕਰਦੇ ਆ, ਫਿਰ ਤੁਹਾਨੂੰ ਅੰਦਰ ਲਿਜਾਣੇ। ਜਿਹੜੇ ਚਾਰ ਉਦਾਸੀਆਂ ਤੇ ਬਣ ਰਿਹਾ ਮਿਊਜ਼ੀਅਮ ਸਿਸਟਮ ਬਣ ਰਿਹਾ ਜੀ, ਜੋ ਇਤਿਹਾਸ ਬਾਰੇ ਸਾਰਾ ਦੱਸਿਆ ਜਾਏਗਾ। ਜਿਵੇਂ ਮਹਾਰਾਜ ਦੀਆਂ ਚਾਰ ਉਦਾਸੀਆਂ ਸੀ, ਮਹਾਰਾਜ ਨੇ ਜਿਵੇਂ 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 ਸ੍ਰਿਸ਼ਟੀ ਤੇ ਆ ਕਰਕੇ ਗੁਰਬਾਣੀ ਦੇ ਉਚਾਰਨਾ ਕੀਤੀ ਤੇ ਸ੍ਰਿਸ਼ਟੀ ਨੂੰ ਇਸ ਪਾਸੇ ਲਗਾਇਆ। ਆ ਜੀ ਮੂਲ ਮੰਤਰ ਸਾਹਿਬ ਦਾ ਫਰੰਟ ਹੈ ਜੀ, ਜੋ ਗੁਰਦੁਆਰਾ ਸਾਹਿਬ ਦੇ ਨਾਲ ਅਟੈਚ ਕੀਤਾ ਗਿਆ। ਜੋ ਮਹਾਰਾਜ ਦਾ ਸਰੂਪ ਹੈ ਉਹ ਗੁਰਦੁਆਰਾ ਸਾਹਿਬ ਵਿਖੇ ਹੀ ਰਹੇਗਾ। ਬਸ ਇੱਥੇ ਜਿਵੇਂ ਆਪਣਾ ਅਜੂਬਾ ਘਰ ਆ, ਉਵੇਂ ਹੀ ਬਣੇਗਾ। ਇਤਿਹਾਸ ਦੇ ਇੱਥੇ ਸਾਰਾ ਕੁਝ ਦੱਸਿਆ ਜਾਏਗਾ ਜੀ। ਚਾਰ ਮੰਜ਼ਿਲਾਂ ਬਣਿਆ ਹੋਈਆਂ ਜੀ, ਜਿਵੇਂ ਚਾਰ ਉਦਾਸੀਆਂ ਸੀ ਮਹਾਰਾਜ ਜੀ ਦੀਆਂ, ਉਸ ਹਿਸਾਬ ਨਾਲ ਬਣਿਆ ਜੀ। ਇਸ ਤਰ੍ਹਾਂ ਬਣਨਾ ਜੀ ਇਹ। ਪਹਿਲੀ ਉਦਾਸੀ, ਫਿਰ ਦੂਜੀ ਉਦਾਸੀ, ਤੀਜੀ ਤੇ ਚੌਥੀ ਜੀ, ਇਸ ਤਰ੍ਹਾਂ ਬਣਨਾ ਜੀ।
ਸਾਰੀਆਂ ਉਦਾਸੀਆਂ ਦਾ ਇਤਿਹਾਸ ਹੋਏਗਾ ਮਤਲਬ।
ਹਾਂਜੀ, ਇਤਿਹਾਸ ਲੱਗਿਆ ਜਾਊਗਾ ਇੱਥੇ। ਫਿਰ ਮੂਲ ਮੰਤਰ ਦਾ ਇਤਿਹਾਸ ਵੀ ਦੱਸਿਆ ਜਾਊਗਾ ਇੱਥੇ, ਉਦਾਸੀ ਦਾ ਵੀ, ਜੋ ਸਾਰਾ ਇੱਥੇ ਇਤਿਹਾਸ ਦੀਆਂ ਐਲਈਡੀਆਂ ਵਗੈਰਾ ਲੱਗਣਗੀਆਂ ਤੇ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਰਵਾਂਗੇ ਐਲਈਡੀ ਦੇ ਤਰ੍ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਹਾਨੂੰ ਆਪਣਾ ਗੁਰਦੁਆਰਾ ਸੰਤ ਘਾਟ ਦੇ ਦਰਸ਼ਨ ਕਰਾਉਂਦੇ ਆ ਜੀ, ਆਜੋ। ਆਓ ਜੀ, ਹੁਣ ਤੁਹਾਨੂੰ ਗੁਰਦੁਆਰਾ ਸੰਤ ਘਾਟ ਦੇ ਦਰਸ਼ਨ ਕਰਾਉਂਦੇ ਆ ਜੀ। ਇਹ ਜੋ ਆਪਾਂ ਤੁਹਾਨੂੰ ਦਰਸ਼ਨ ਕਰਾ ਕੇ ਆਏ ਆ ਮੂਲ ਮੰਤਰ ਸਥਾਨ ਦਾ, ਇਹ ਮਾਡਲ ਬਣਿਆ ਹੋਇਆ ਹੈ। ਇਸੇ ਹੀ ਤਰ੍ਹਾਂ ਇਹ ਜੋ ਬਣਨਾ ਹੈਗਾ ਮੂਲ ਮੰਤਰ ਸਥਾਨ ਜੀ। ਇਹ ਚਾਰੇ ਪਾਸੇ ਪਾਰਕ ਬਣੀ ਹੋਈ ਆ ਤੇ ਵਿੱਚ ਪਾਣੀ ਦਾ ਜੋ ਬਹਾਰ ਹੈ ਉਹ ਵਿੱਚ ਬਣ ਰਹੀ ਹੈ ਜੀ। ਆਓ ਜੀ, ਹੁਣ ਗੁਰਦੁਆਰਾ ਸੰਤ ਘਾਟ ਦੇ ਦਰਸ਼ਨ ਕਰੋ ਜੀ। ਵਾਹਿਗੁਰੂ।
ਵਾਹਿਗੁਰੂ ਜੀ, ਇਹ ਉਹ ਮੂਲ ਮੰਤਰ ਸਥਾਨ ਹੈ ਜੋ ਮਹਾਰਾਜ ਜੀ ਨੇ ਉਚਾਰਨ ਕੀਤਾ ਸੀ। ਇੱਕ ਓੰਕਾਰ ਤੋਂ ਲੈ ਕਰਕੇ ਨਾਨਕ ਹੋਸੀ ਭੀ ਤੱਕ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਮੂਲ ਮੰਤਰ ਜੋ ਉਚਾਰਨ ਕੀਤਾ ਸੀਗਾ ਮਹਾਰਾਜ ਜੀ ਨੇ, ਇਹ ਨਾਨਕ ਹੋਸੀ ਭੀ ਸੱਚ ਤੱਕ ਹੀ ਮਹਾਰਾਜ ਜੀ ਨੇ ਉਚਾਰਨ ਕੀਤਾ ਸੀ ਤੇ ਦੇਖ ਹੀ ਰਹੇ ਹੋ ਆਪ ਸਭ। ਬਾਕੀ ਮਹਾਰਾਜ ਜੀ ਨੇ ਜੋ ਮੂਲ ਮੰਤਰ ਉਚਾਰਨ ਕੀਤਾ ਸੀ, ਉਹ ਨਾਨਕ ਹੋਸੀ ਭੀ ਸੱਚ ਤੱਕ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।